ਚਾਚੇ ਨੇ ਨਹੀਂ ਲੈਣਾ, ਉਹ ਦਵਾ ਸਕਦਾ ਜੇ ਵੀਡੀਓ ਦੇਖ ਲਈ ਉਹਨੇ।
ਸੌਰਵ ਬਾਈ, ਬੇਨਤੀ ਆਪਣੇ ਚਾਚੇ ਨੂੰ ਇਹੀ ਦਵਾ ਦੇ ਹੁਣ ਵਾਰ-ਵਾਰ ਤੇ। ਲਾਡੀ ਕੱਦ ਯਾਰ ਬਾਈ ਡਰਦੇ ਐ, ਕਰਦੇ ਹੈ ਨਹੀਂ ਕਮਾਲ।
ਉਹ ਲੋ ਚੱਕ ਲਿਓ।
ਓ ਹੋ ਹੋ,
ਉਹ ਥੋੜੀ ਪਾ ਗਈ, ਉਹ ਬਾਈ ਮਾਰਦਾ।
ਮਾਰਤਾ ਮਾਰ, ਓ ਮਾਰਤੇ,
ਉਹ ਦੁਕਾਨ ਮੈਂ ਵੜ ਗਿਆ।
ਉਹ ਦੁਕਾਨ 'ਚ ਵੜ ਗਏ ਓਏ।
ਤੁਹਾਡੀ ਭੈਣ ਦੀ
ਓਹੋ, ਉਹ ਕੰਮ ਖਰਾਬ ਹੋ ਗਿਆ, ਤੋੜਤਾ।
ਉਹ ਕੰਮ ਖਰਾਬ ਹੋ ਗਿਆ, ਤੋੜਤੀ ਦੁਕਾਨ, ਤੋੜਦਾ ਉਹ ਸਾਰਾ ਸਾਰਾ ਤੋੜਦਾ।
ਪਿੱਛੇ ਕਰ ਦੇਖ ਕੇ। ਲੈ ਬਾਈ, ਸੇਬ ਦਾ ਕੰਮ ਖਤਰੇ ਵਾਲਾ ਏ, ਬੰਦੇ ਖੜੇ ਖੜੇ ਰਿਸਕ ਕਮਰੇ ਆ।
ਉਹ ਬਾਈ ਨੇ ਦੁਕਾਨ ਬੰਦ ਕਰ ਲਈ, ਪਰ ਲਈ
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਟਰੈਕਟਰ ਦੇਖਣ ਆਏ ਪਏ ਆ। ਹਾਂਜੀ ਬਾਈ ਜੱਗੇ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸੌਰਵ ਨੇ ਲੈਣਾ, ਵੈਸੇ ਤਾਂ ਚਾਚੇ ਦਾ ਪਿੱਛੇ ਆ, ਪਹਿਲਾਂ ਸੌਰਵ ਨੇ ਟਰੈਕਟਰ ਲੈਣਾ।
ਜੱਗੇ ਦੇ ਚਾਚੇ ਨੇ ਲੈਣਾ ਬਾਈ 5405 4x4।
ਹਾਂ
ਤਾਂ ਸਮਰਾਲੇ ਟਰੈਕਟਰ ਲੱਭਦੇ ਫਿਰਦੇ ਆ
ਹਾਂ,
ਹਾਂ ਜੀ,
ਉਰੇ ਬਾਈ। ਲੱਕੀ ਬਾਈ ਆ ਕਹਿੰਦੇ ਮਸ਼ਹੂਰ ਆ ਵੀਰ, ਪਰ ਟਰੈਕਟਰ ਕਈ ਹੁੰਦੇ ਆ
ਇਹਦੇ ਕੋਲ ਕਈ ਟਰੈਕਟਰ ਹੁੰਦੇ ਆ ਬਾਈ,
ਵੀ।
ਜੇ ਕਿਸੇ ਵੀਰ ਭਾਈ ਕੋ 5405 ਹੋਏ ਤਾਂ ਵੀ ਬਾਈ ਫੋਟੋਆਂ ਭੇਜਿਓ।
ਤਾਂ ਵੀ ਦੱਸ ਦਿਓ।
20 21 22 ਮਾਡਲ।
ਅੰਕਲ ਬੜਾ ਘੋੜਾ ਹੀ ਦਵਾਉਣਾ, ਛੋਟਾ ਹੀ ਦਵਾਉਣਾ?
ਬੜਾ ਹੀ ਬੜਾ ਹੀ।
ਮੈਂ ਤਾਂ 56 30 ਕਹਿੰਦਾ ਤਾਂ ਜੱਗਾ ਕਹੀ ਜਾਂਦਾ 54 05 ਤੋਂ ਹੋਣਾ।
ਅੰਕਲ ਆਹ ਦੇਖ ਲੈ, ਇਹ ਵੀ ਵੱਡਾ ਹੀ ਆ।
ਉਹ ਕਹਿੰਦਾ ਲੈਣਾ John Deere ਆ।
John Deere ਲੈਣਾ
ਹਾਂ, ਅਰਜਨ ਹੈਗਾ ਉਹਨਾਂ ਕੋਲ ਹੁਣ।
ਇਹਨਾਂ ਕੋਲ ਬਾਈ, John Deere ਪੱਕਾ ਹੋਊ ਮੇਰੇ ਹਿਸਾਬ ਨਾਲ ਹੋਊਗਾ।
ਮੈਨੂੰ ਨਹੀਂ ਲੱਗਦਾ
ਆਹ ਦੇ ਖੜਾ John Deere ਤਾਂ ਹੈਗਾ ਨੇ, ਚਾਹੇ ਛੋਟਾ ਹੀ ਆ।
ਹਾਂ, ਚੱਲ ਛੋਟਾ ਹੀ ਹੈ, ਬਾਕੀ ਜੇ ਮਿਲ ਜਵੇ ਤਾਂ ਬਾਈ ਫਾਇਦਾ ਹੋ ਜਾਊਗਾ। ਉਹ ਕਹਿੰਦੇ ਵੀ 65 ਕਾ ਐਚਪੀ ਦਾ ਲੈਣਾ, ਵੀ ਹੁਣ ਛੋਟੇ ਨਹੀਂ ਰੱਖਣੇ ਹੈਗੇ।
ਛੋਟਾ ਨਹੀਂ ਲੈਣਾ ਹੈਗਾ ਕਹਿੰਦੇ ਭਾਈ, 52 10 ਤਾਂ ਲੈਣਾ ਹੀ ਨਹੀਂ।
ਨਾਲੇ ਕਹਿੰਦੇ ਲੈਣਾ ਵੀ 4 ਵੀਲ ਆ।
ਹੋਰ ਵੀ
ਲੈ ਭਾਈ, ਆਏ ਆ ਵੀ ਉਰੇ ਸੁਥਰੇ ਟਰੈਕਟਰ ਹੁੰਦੇ ਬਾਈਆਂ ਕੋਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ,
ਵੋਟਾਂ ਵੀ ਖੜੇ
ਹੌਲੈਂਡ ਦੇਖ ਲਓ 56 ਦੀ ਦਵਾ ਤੋਂ ਚਾਚੇ ਨੂੰ, ਉਹ ਹੈਗਾ ਸਿਰੇ।
ਆਈ 56 ਤੀਹ ਤੋਰੇ
ਦੋ ਖੜੇ ਹੈਗੇ ਆ 50 75 ਹੀ ਖੜਾ ਸੀ ਆਰਡੀ ਨਾ ਹੁਣ 5405।
ਉਹਨਾਂ ਨੇ ਸਿੰਪਲ ਲੈਣਾ।
ਉਹ ਸਿੰਪਲ ਲੈਣਾ ਸੀ, ਆਰਡੀ ਲੈਣਾ ਕਹਿੰਦਾ।
ਆਹ ਦੇਖੋ ਬਾਈ 54 ਜੀ, ਮੈਂ ਤੈਨੂੰ ਕਿਹਾ ਸੀ ਨਾ ਵੀ ਹੋਊਗਾ 5405 ਖੜਾ,
ਹਾਂ,
ਠੀਕ ਹੈ ਜੀ।
ਪਰ ਹੈ ਸੀ ਆਰ ਡੀ ਆ।
8C2।
ਝੋਟਾ ਵੀ ਹੈਗਾ 56 30।
ਹਾਂ, ਦੋ ਖੜੇ ਆ।
ਆਹ ਖੜਾ
ਉਹ ਜੱਗੇ ਆਹੀ ਦਵਾ ਦੇ ਇਹਨਾਂ ਨੂੰ।
ਬਲੈਕ ਮਨੀ ਬਾਈ ਇਹ।
ਬਾਈ ਇਹ ਦਵਾ ਸਕਦਾ 100 ਰੁਪਏ ਚਾਚੇ ਨੇ ਨਹੀਂ ਲੈਣਾ, ਉਹ ਦਵਾ ਸਕਦਾ ਜੇ ਵੀਡੀਓ ਦੇਖ ਲਈ ਉਹਨੇ।
ਸੌਰਵ ਬਾਈ, ਬੇਨਤੀ ਆਪਣੇ ਚਾਚੇ ਨੂੰ ਇਹੀ ਦਵਾ ਦੇ ਹੁਣ ਵਾਰ-ਵਾਰ ਤੇ।
ਨੀਲਾ ਘੋੜਾ
ਲਾਡੀ
ਲਿਖ ਲੈ ਇੱਥੇ ਦੁਗਲਾ ਲਿਖਦੇ ਮਾਰ ਉਹਨੂੰ ਇੱਥੇ ਲੱਗਾ ਦੇਖੋ।
ਕੱਦ ਕਾਠ ਲਾਡੀ ਇਹਨਾਂ ਦਾ ਹੀ ਹੈ। 56 30 ਦਾ ਕੱਦ ਕਾਠ,
ਛੇਵੇਂ ਆ।
ਕੱਦ ਕਾਠ 56 30 ਦਾ ਹੀ ਆ ਬਾਈ।
ਹੈ।
ਲਾਡੀ, ਉਹ ਮੂਰੇ ਤੱਕ ਦੇਖ ਕੇ ਆਉਣੇ ਆ ਜਾਂ ਇੱਕ ਵਾਰ ਆਪਾਂ ਨੇ ਸੀ।
ਮਗਰਾੜ ਏਜੰਸੀ ਕਿੰਨੇ ਦਾ ਪਿਆ?
ਅੰਕਲ, ਮਗਰਾੜ ਲਾਉਣੇ ਆ?
ਹਾਂ, ਬਾਈ ਕਹਿੰਦਾ ਵੀ ਆਹ ਮਗਰਾੜ ਚਾਹੀਦੇ।
ਜਾਸੀ ਮਾਰੇ ਮਿਲੂਗੇ।
ਰੇਡੀਏਟਰ ਆ।
ਹਾਂ, ਗੁੱਡੀ ਦੂਰ ਆ ਨਾ।
ਗੱਡੀ ਦੂਰ ਆ।
ਉਹ ਸਿੰਪਲ ਆ। ਇਹ ਰੇਡੀਅਲ ਵੀ ਕੁਛ ਨਹੀਂ ਕਹਿੰਦੇ ਜੱਗੇ ਯਾਰ। ਕਿਹੜੀ ਕੰਪਨੀ ਦੇ? ਗੁੱਡੀਅਰ ਦੇ ਆ।
ਉਹ ਜੱਟੀ, ਉਹ ਤਾਂ ਤੂੰ ਆਹੀ ਚੀਜ਼ ਲੈ ਕੇ ਤੂੰ ਕਾਹਤੇ ਨਹੀਂ ਬਣਾਉਂਦਾ ਯਾਰ?
ਕਰੀ।
ਹਰੇ ਹਰੇ ਨਹੀਂ ਲੈ।
ਮਿੱਟੀ ਪਾ ਦੇ। ਉਹ ਵੀ ਨਾ ਸਟਾਰਟ ਕਰਦੀ ਲਾਡੀ, ਕਿਤੇ ਅੰਦਰ ਨੂੰ ਚਲੇ ਜਾ।
ਉਹ ਅੰਕਲ, ਅੰਕਲ ਉੱਚਾ ਲੱਗਦਾ।
ਤੂੰ ਵੀ ਨਾ ਸਟਾਰਟ ਕਰ।
ਉੱਚਾ ਤਾਂ ਹੈਗਾ ਯਾਰ ਇਹਦਾ ਆਹ ਸਟੇਰਿੰਗ ਨਾ ਜਿਹੜਾ ਬਣਿਆ, ਇਹ ਸਾਈਡ ਤੇ ਲੱਗਿਆ ਵਾ।
ਆ ਲਾਡੀ ਕਹਿੰਦਾ ਮੈਨੂੰ ਇੰਜਨ ਟਰੱਕ ਦਾ ਲੱਗਦਾ।
ਲਾਡੀ ਟਰੱਕ ਦਾ।
ਟਰੱਕ ਦਾ ਇੰਜਣ ਆ ਯਾਰ ਦੇਖ।
ਉਹ ਜਗ੍ਹਾ ਸਟੀਅਰਿੰਗ ਸਾਈਡ ਵਗਾਤੇ ਆ।
ਇਹ ਬਾਈ ਪੁਰਾਣੀ ਖੋਜ ਆ।
ਭਾਈ, ਇੱਕ ਦੇ ਲੈ, ਨਿਰਾ ਲੋਹਾ ਹੀ ਹੈ।
ਇਹਨੂੰ ਸਟਾਰਟ ਕਰ ਦੇਣਾ, ਮੈਂ ਰੁਕਣਾ ਕੋਈ ਨਹੀਂ ਹੈ।
ਤੂੰ ਆਏ ਤਾਂ ਦੇਖ ਲੈ ਜੇ ਕਿ ਨਿਰਾ ਹੀ ਲੋਹਾ ਹੈ।
ਬਹੁਤ ਬੜਾ।
ਚਾਬੀ ਵਿੱਚੇ ਆ ਦੇ।
ਬਾਈ, ਇੱਕ ਹੈ।
ਉਹ ਆਹ ਕਹੇ ਜੇ ਧੱਕੋ ਧੁੱਲੇ ਜੇ।
ਬਾਈ, ਕੱਦ ਕਾਠ ਮਾ ਸਾਰਿਆਂ ਤੋਂ ਉੱਚਾ ਏ।
ਇਹਨੂੰ ਬਾਈ ਉਹ ਪਿੱਛੇ ਟਾਇਰ ਦੇਖ, ਜਿਵੇਂ ਰੂਟਾਵੇਟਰ ਦੇ ਝਰੀਟ ਵਾਲਾ ਨਹੀਂ ਹੁੰਦਾ, ਉਹ ਗੁੱਲਾ ਪਾਇਆ ਹੋਇਆ।
ਉਹ ਤੁਹਾਡੀ
ਹਾਂ
ਉਹ ਰੂਟਾਵੀਟਰ ਦੀ ਸ਼ਾਫਟ ਵਾਲਾ ਖੁੱਲਾ ਏ।
ਪਿੱਛੇ ਜੈਕ ਲਿਫਟ ਨੂੰ ਠੀਕ ਆ, ਸਾਇੰਸ ਪਹਿਲੇ ਟਾਈਮਾਂ ਚ ਆਈ ਵੀ ਆ।
ਹਾਂ ਬਾਉ ਤੇਰਾ।
ਉਹ ਇੱਥੇ ਵੀ ਹੈਗਾ, ਖੜ ਜਾ ਕੋਈ ਸਾਡੀ ਸਾਡੀ
John Deere ਮੰਗਾ ਟੈਂਕੀ ਦੇ ਲੈ, ਕਿੱਥੇ ਲਾਈ ਵੀ ਆ।
ਤੇਲ ਵਾਲੀ
ਤੇਲ ਵਾਲੀ ਟੈਂਕੀ ਆ ਇਹ।
ਹਾਂ
ਆ ਟਰਾਲਾ ਚੱਕਦਾ ਤਾਂ ਆਹ।
ਹਾਂ, ਚਲੋ ਸੇਵਕਾ ਕੰਮ ਖਤਰੇ ਵਾਲਾ ਇੱਥੇ। ਕਿਉਂਕਿ ਕਿੰਨਾ ਕੁ ਮਾਡਲ ਪੁਰਾਣਾ ਹੋਣਾ ਇਹ?
ਨਹੀਂ, ਚਾਬੀ ਪਈ, ਸਟਾਰਟ ਹੁੰਦਾ ਹੋਊ।
ਇਹ ਕਿਹੜੀ ਨਸਲ ਹੈ ਜੱਗੇ ਬਾਈ?
ਬੈਟਰੀਆਂ ਨਹੀਂ ਹੈਗੀਆਂ।
ਬਾਈ, ਸਾਨੂੰ ਤਾਂ ਪਤਾ ਨਹੀਂ ਕਿਹੜੀ ਏ।
ਇਹਦਾ ਨਾਂ ਰੱਖਣਾ ਹਲੇ।
ਕਿੰਨੇ ਸਿਲੰਡਰ ਆ?
ਚਾਰ।
ਟਰਬੋ ਹੈਗੀ ਆ?
ਟਰਬੋ ਦੇਖਦੇ ਆ।
ਨਹੀਂ, ਟਰਬੋ ਵਾਲਾ ਨਹੀਂ ਹੋਣਾ।
ਹੋਂਗੀ।
ਬਾਈ, ਜੇ ਸਟਾਰਟ ਹੋ ਗਿਆ ਨਾ ਇੱਕ ਵਾਰ, ਇੰਜਣ ਬਹੁਤ ਤਕੜਾ ਯਾਰ।
ਨਹੀਂ ਬਾਈ, ਟਰਬੋ
ਹਾਂ, ਟਰਬੋ ਨਹੀਂ ਹੈਗੀ ਵਿਚਾਰੇ, ਪਹਿਲਾ ਮਾਡਲ ਆ।
ਜਾਂ ਤਾਂ ਟਰਬੋ ਬਣੀ ਹੀ ਨਹੀਂ ਤੇ।
ਆਓ ਬੈਠੇ ਆ ਬਾਈ ਇਹਨੂੰ।
ਟਰੈਕਟਰ ਬਾਈ ਬਹੁਤ ਵਧੀਆ ਕੰਮ ਕੰਮ ਦੇ ਖੜੇ ਬਾਈ ਕੋ। ਟਰੱਕ ਵੀ ਵੇਚਣ ਲੱਗ ਗਿਆ, ਇੱਕ ਟਰੱਕ ਵੀ ਖੜਾ ਹੈ। ਲਾਡੀ, ਮਾਰਨਾ ਸੌਦਾ।
ਨਾ ਨਾ।
ਆਹ ਸਵਰਾਜ ਬਹੁਤ ਪਹਿਲਾਂ ਇਹ ਕਰਦੇ ਨੇ ਲਾਡੀ।
ਹਾਂ, ਸਿੱਧੀ ਜੋ ਵਾਲੇ ਹੋਣ ਵਾਲੇ ਆਹੀ ਕੁਛ ਬਣਾ ਤੇ ਹੋਣ ਵਾਲੇ, ਇਹਨੂੰ ਮਾੜਾ ਜਿਹਾ ਗੋਲ ਕਰਤਾ।
ਪਹਿਲਾਂ ਬਾਈ ਘੁੰਮ ਫਿਰ ਲਈਏ, ਬਾਈਆਂ ਨੂੰ ਫਿਰ ਮਿਲੂਗੇ।
50 ਦੀ
ਛੱਡ ਦੇ ਲੈ, ਬਾਈ ਨੇ ਕਿੰਨਾ ਸੋਹਣਾ ਪਾਇਆ ਪਿਆ ਅੰਕਲ, ਕੋਠੀ ਟਾਈਪ ਆ ਮੂਰੇ ਤੇ।
ਉਹ ਗੱਡੀਆਂ ਖੜੀਆਂ ਹੋਈਆਂ ਨੇ ਇਹਨਾਂ
ਚਲੋ ਸੇਵਕਾ, ਉਰੇ ਤਾਂ ਪੁਰਾਣੇ ਟਰੈਕਟਰ ਆ ਦੂਏ। ਉਹ ਸਕਾਟ ਵੀ ਖੜਾ, ਹਸ਼ ਵੀ ਨਾ ਕੋ ਹੁੰਦਾ ਜਿਹੜਾ ਅੱਗੇ ਇਹ ਜੀ ਤੇ ਜੱਗੇ।
ਚਿੱਟਾ ਦਾ।
ਚਿੱਟਾ।
ਆਹ ਬਹੁਤ ਜ਼ਬਰਦਸਤ ਹੈ ਯਾਰ।
ਇਹ ਕਿਹੜੀ ਕੰਪਨੀ ਹੈ? ਇਹਦਾ ਬੜਾ ਬਹੁਤ ਹੈ, 10 ਫੁੱਟਾ ਜੱਗੇ 12 ਹੋਣਾ ਨਾ?
Jagga boss ਕੋਲ ਉਹ ਹੈ।
ਬਾਹਰ ਹੋਣਾ।
ਨਹੀਂ ਨਹੀਂ, 12 ਯਾਰ,
ਨਹੀਂ,
ਹੈਲਮਟ ਦਾ ਇਹ।
12।
ਗੱਡੀਆਂ ਵੇਚਦੇ ਬਾਈ।
ਆ ਵੀ ਵੇਚਦੇ ਆ ਸਾਲਾ 40,000 ਦਾ ਗੁਰੀ ਜਿਹੜਾ 8 ਫੁੱਟਾ ਖੜਾ, 45,000 ਦਾ ਵਿਕਦਾ ਹੀ ਨਹੀਂ ਇਹ। ਇਹਦੀ ਮਾਰਕੀਟ ਨਹੀਂ ਵੀਰੇ।
ਉਹ ਲਾਡੀ, ਆ ਕਿਆ ਚੀਜ਼ ਹੈ?
ਇਹ ਵੀਰੇ ਕੱਦੂ, ਉਹਦੇ ਵਿੱਚ ਕੱਦੂ ਦੇ ਵਿੱਚ ਮੱਕੀ ਉਹ ਇਕੱਠੇ ਕਰਨੇ, ਜਿਹੜਾ ਧਾਨ ਦੱਬਦੇ ਹੁੰਦੇ ਆ, ਉਹ ਚੀਜ਼ਾਂ ਆ।
ਹਾਂ, ਓਕੇ ਸੰਤ।
ਪੁਰਾਣਾ ਸੈੱਟ ਹੈ ਜਾ।
ਕੋਈ ਨਾ ਕੋਈ ਬਾਈ ਕਾ ਵੀ ਖੜਾ ਪੁਰਾਣਾ ਮਾਡਲ, ਮੈਸੀ ਖੜਾ, ਇਹ ਕਹਿੰਦੇ ਨਾਲ ਖੜਾ 60 606। ਕਿਰਲੋਸਕਰ ਆ ਬਾਈ ਇਹ, ਕਿਰਲੋਸਕਰ। ਇੱਕ ਤੇ ਇੱਕ ਚੀਜ਼ਾਂ ਖੜੀਆਂ ਬਾਈ। ਆ ਵੀ ਦੇਖੋ ਕਿਹੋ ਜਿਹਾ ਮਗਰਾੜ ਕਿਹੋ ਜਿਹਾ।
ਅਰਜਨ 14 ਮਾਡਲ।
ਉਹ ਕਿਆ ਹੋ ਗਿਆ? ਆਦੀ ਜਾਂਦਾ ਏ। ਕਿਆ ਹੋ ਗਿਆ?
ਚਲੋ ਸੇਵ ਕਰਨ ਦਾ ਕੰਮ ਖਤਰੇ ਵਾਲਾ।
ਕੰਮ ਖਤਰੇ ਵਾਲਾ, ਉਹਨੂੰ ਤਾਂ ਗਰਮ ਪਾਣੀ ਮਿਲ ਗਿਆ।
ਮੇਰਾ ਪਾਣੀ ਮਾਰ ਕੇ ਆ ਮੂੰਹ ਪਰ ਜਾ। ਤੈਨੂੰ ਥੋੜਾ ਦੋ ਜੁਗ ਚੜੀ ਹੋਈ ਆ ਲੈ।
ਬਾਈ ਜੱਗੇ ਦੇ ਫੋਨ ਦੀ ਫੋਟੋ ਕੀ ਟੱਚ
ਆ ਹੱਥ ਮਾ ਫੜਾਤੀ ਮੇਰੇ।
ਬਾਈ ਨੇ ਫੜਾਤੀ ਹੱਥ ਵਾ, ਕਹਿੰਦਾ ਵੀ ਚੱਲਦੀ ਨਹਿਰ ਤੇ ਹਟਾ ਦੇ।
1 2 3 4 4.5 ਰਾਫਟਾਂ ਪਾਈਆਂ, 2500 ਲੈ ਲਿਓ 4.5 ਰਾਫਟਾਂ ਦੇ। ਇਹ ਮੋੜ ਕੇ ਜਾਣੀ ਆ?
ਬਾਈ ਇਹਨੂੰ ਕਿਆ ਕਹਿੰਦੇ ਆ ਉਹ?
ਲੈ ਜਾਓ ਭਾਜੀ, ਇਹ ਰਿਟਰਨ ਗਿਫਟ ਹੈ।
ਨਹੀਂ ਯਾਰ, ਨਹੀਂ ਨਹੀਂ, ਮੋੜ ਕੇ ਜਾਣੀ ਹੈ। ਉਹ ਪੈੜ ਵਾਲੇ ਦਾ ਕਹਿੰਦੇ ਨਾ, ਜਿਹੜਾ ਸਮਾਨ ਲੈ ਕੇ ਜਾਂਦੇ ਮੋੜ ਕੇ ਜਾਇਓ।
ਨਹੀਂ ਯਾਰ, ਇਹਨੂੰ ਬਾਈ ਇਹਨੂੰ ਕਿਆ ਕਹਿੰਦੇ, ਔਲ ਕਿਆ ਕਹਿੰਦੇ ਤਾਂ ਉਹ ਗੋਲਾ ਜੀ ਇਹਨੂੰ?
OLED।
Combo OLED।
ਹਾਂ, ਉਹ LED ਪਾਈ ਹੈ ਬਾਈ ਅੱਗੇ।
OLED।
ਉਹ LED ਦੋ ਗਿਫਟ ਯਾਰ ਜੱਗੇ।
ਉਹ ਰਿਟਰਨ ਕਰਤੀ ਭਾਜੀ, ਰਿਟਰਨ ਗਿਫਟ ਆ।
ਅੱਛਾ, ਪਰਸੋਂ ਮੈਂ ਪਵਾ ਕੇ ਲੈ ਗਿਆ, ਅੱਜ ਤੂੰ ਬਰਾਬਰ ਹੋ ਗਿਆ। ਪਰ ਤੇਰੀ ਥੋੜੀ ਮਹਿੰਗੀ ਪਈ, ਮੇਰੇ 1200 ਚ ਪੈ ਗਈ।
ਬਹੁਤ ਬਹੁਤ ਮਾੜੀ ਹੋ ਗਈ ਯਾਰ, 13ਵੇਂ ਮਹੀਨੇ ਟੱਚ ਫੁੱਟ ਗਈ।
ਆ ਲਓ ਭਾਜੀ, ਇਹਦਾ ਫਿੰਗਰਪ੍ਰਿੰਟ ਦੁਬਾਰਾ ਐਡ ਕਰਨਾ ਪੈਣਾ ਤੁਹਾਨੂੰ।
ਤੇ ਗੂਗਲ ਪੇ ਚੱਲਦੀ ਹੈ?
ਹੈ?
ਗੂਗਲ ਪੇ ਤਾਂ ਨਹੀਂ ਡਾਤੀ?
ਨਾ ਨਾ, ਉਹ ਤਾਂ ਚੱਲੂਗਾ, ਡਾਟਾ ਨਹੀਂ ਹੁੰਦਾ।
ਬਸ ਫਿਰ ਠੀਕ।
ਚੰਗਾ ਫਿਰ ਠੀਕ ਆ, ਕਹਦੇ ਹੁਣ ਉਹੀ ਐਕਸ਼ਨ ਲੈ।
ਚੰਗਾ ਫਿਰ ਠੀਕ ਹੈ। ਜੀਰੀ ਵੱਢ ਕੇ ਪੈਸੇ ਦੇ ਜੂਗੇ, ਠੀਕ ਹੈ। ਲਓ ਜੀ ਬਾਈ, ਡੈਰੀ ਪਿੱਛੇ ਆਏ ਆ ਬਾਈ। ਇਹ ਆਪਾਂ ਨੇ ਖੱਤੀ ਲਾਈ ਦੀ ਬਾਈ, ਲੇਟ PR 126 ਹੈ। ਦੇਖੋ ਕਿਆ ਵਧੀਆ ਖੜਾ ਏ। ਇਹਦੇ ਮਾ ਵੀ ਬਾਈ ਆਪਾਂ ਚੈੱਕ ਕਰਦੇ ਵੀ ਕਿਤੇ ਜਿਹੜੀ ਬਿਮਾਰੀ ਜੀ ਚੱਲੀ ਵੀ ਕਿਤੇ ਆ ਤਾਂ ਨਹੀਂ ਗਈ ਹੈਗੀ। ਇਹ ਬੀਜ ਵਧੀਆ ਬਾਈ ਜਿਹੜਾ PR 126 ਆ। ਜਿਹੜਾ PR delta ਬੀਜ ਆ ਬਾਈ, ਉਹਨੂੰ ਵੀ ਹੈਗੀ ਬਿਮਾਰੀ ਥੋੜੀ ਜਿਹੀ। 131 ਨੂੰ ਵੀ ਹੈ ਤੇ 128 ਨੂੰ ਵੀ ਹੈ। ਕਈ ਬੀਜਾਂ ਨੂੰ ਆ ਬਾਈ, ਆਪਣਾ ਧਿਆਨ ਦੇ ਲਓ। ਕਈ ਵੀਰ ਕਹੀ ਜਾਂਦੇ ਬਾਈ ਜਿਹੜੀ ਲੇਟ ਲੱਗੀ ਹੈ ਵੀ ਉਹਨੂੰ ਹੈ ਨਹੀਂ, ਜਿਹੜੀ ਅਗੇਤੀ ਲਾਤੀ ਉਹਨੂੰ ਹੈਗੀ ਆ ਬਾਈ, ਅਗੇਤੀ ਨੂੰ ਵੀ ਹੈਗੀ ਆ, ਜਿਹੜੀ ਲੇਟ ਲਾਈ ਉਹਨੂੰ ਵੀ ਹੈਗੀ ਆ। ਸਮੇਂ ਦਾ ਹੀ ਟਾਈਮ ਹੈ ਬਾਈ, ਕੁਦਰਤੀ ਹੋ ਕੇ ਲੋ। ਕਈ ਵੀਰ ਕਹਿੰਦੇ ਵੀ ਪਨੀਰੀ 'ਤੇ ਸਪਰੇਅ ਕਰਨੀ ਤੀ ਬਾਈ ਯਾਰ, ਹੁਣ ਪਤਾ ਨਹੀਂ ਲੱਗਿਆ ਬਾਈ ਪਹਿਲਾਂ ਤੇਲੇ ਤੁਲੇ ਦੀ ਵੀ ਬਣਦੀ ਤਾਂ ਖੇਤਾਂ 'ਚ ਆ ਕੇ ਇਹ ਹੁਣ ਪਏ ਤੇ ਹੀ ਪਤਾ ਲੱਗਦਾ ਬਾਈ। ਬਾਕੀ ਬਾਈ ਪਤਾ ਇਹਦਾ ਕਹਿੰਦੇ 30-35 ਦਿਨ ਦਾ ਲੱਗਦਾ ਵੀ ਬੂਝਾ ਡਾਊਨ ਹੋ ਗਿਆ, ਛੋਟੀ ਦਾ ਨਹੀਂ ਪਤਾ ਲੱਗਦਾ। ਜਾਂ 30-35 ਦਿਨ ਦੀ ਹੋ ਜਾਂਦੀ ਫਿਰ ਬੂਝਾ ਡਾਊਨ ਸ਼ੁਰੂ ਹੋ ਜਾਂਦਾ ਧਰਤੀ ਨੂੰ ਲਾਉ, ਫਿਰ ਪਤਾ ਲੱਗਦਾ। ਬਾਈ ਸੜਕ 'ਤੇ ਜਾਂਦਿਆਂ ਨੂੰ ਕਿਆ ਹੋ ਗਿਆ?
ਹਾਂ, ਲਾਲ ਕਰਨੀ ਆ ਉਹਨੇ ਨਾ ਉਰਲੇ ਨਾਲ, ਉਰਲੇ ਨਾਲ ਲਾਲ ਕਰ ਲਈ ਆ।
ਲੜਾਈ ਲੱਗ ਗਈ ਇਹਨਾਂ ਦੀ, ਇਹਨਾਂ ਦੀ ਕੰਧ ਸਾਂਝੀ ਹੋ ਗਈ ਬਾਈ।
ਇਹਨਾਂ ਦੀ ਡੌਲ ਸਾਂਝੀ ਆ, ਜੀਰੀ ਪਿੱਛੇ ਲੜ ਪਏ।
ਜੇ ਕਿ ਵੈਂਪਰ ਨਹੀਂ ਲਾਉਣਾ ਬਾਈ, ਇੱਕ ਨੇ ਟਰੈਕਟਰ ਚੱਕਦਾ ਤਾ।
ਨਾ ਨਾ, ਚੋਚ ਮਾਰੂੰਗੇ।
ਚੱਲੋ ਸੇਵ ਦਾ ਕੰਮ ਖਤਰੇ ਵਾਲਾ ਏ। ਚੱਲ ਕੇ ਚੱਲ
ਖੜ ਜਾ ਹੁਣ, ਸਾਲਾ ਝੱਟ ਪੈਣੀ ਆ ਉਹਦੇ, ਇਹ ਲੈ ਕਰਤਾ ਤੇ
ਯਾਰ। ਬਾਈ ਡਰਦੇ ਐ, ਕਰਦੇ ਹੈ ਨਹੀਂ ਕਮਾਲ।
ਉਹ ਲੋ ਚੱਕ ਲਿਓ।
ਓ ਹੋ ਹੋ,
ਉਹ ਥੋੜੀ ਪਾ ਗਈ, ਉਹ ਬਾਈ ਮਾਰਦਾ
ਮਾਰਤਾ ਮਾਰ, ਓ ਮਾਰਤੇ।
ਉਹ ਦੁਕਾਨ ਮੈਂ ਵੜ ਗਿਆ ਛੋਟੀ ਭੈਣ ਦੀ ਬੀਬੀ।
ਉਹ ਦੁਕਾਨ 'ਚ ਵੜ ਗਏ ਓਏ। ਓਹੋ, ਉਹ ਕੰਮ ਖਰਾਬ ਹੋ ਗਿਆ, ਤੋੜਤਾ।
ਉਹ ਕੰਮ ਖਰਾਬ ਹੋ ਗਿਆ, ਤੋੜਤੀ ਦੁਕਾਨ, ਤੋੜਦਾ ਉਹ ਸਾਲਾ ਸਾਰਾ ਕੁਝ ਤੋੜਦਾ।
ਪਿੱਛੇ ਕਰ ਦੇਖ ਕੇ
ਉਹ ਮੋਟਰਸਾਈਕਲ ਵਾਲਾ ਬਚ ਗਿਆ ਬਾਈ ਕੁਦਰਤੀ। ਉਹਦਾ ਕੰਮ ਖਤਰੇ ਵਾਲਾ ਹੋ ਗਿਆ, ਉਹ ਸਾਰੀ ਦੁਕਾਨ ਤੋੜਤੀ।
ਇਹਦਾ ਬਾਈ ਭੂਸਰ ਗਏ।
ਉਹ ਇੱਧਰ ਨੂੰ ਆਉਣਾ ਨੇ ਪੂਰੀ ਸਪੀਡ।
ਜਗੇ ਪਿੱਛੇ ਲਾ, ਪਿੱਛੇ।
ਉਹ ਨਹੀਂ
ਉਹ ਉੱਥੇ ਕਰ ਬੋਰਡ ਕੋਲ। ਉਹ ਬਾਬਾ ਹੁਣ ਨਿਕਲਿਆ ਅੰਦਰ ਦੇ। ਉਹ ਬਾਈ ਓਏ, ਉਹ ਕਰਤਾ ਕੰਮ ਹੋਈ। ਉਹ ਦੇਖ, ਉਹ ਕਿਆ ਹੋ ਗਿਆ? ਉਹ ਦੇਖੋ ਕਿੱਥੇ ਗਏ।
ਕਿੱਥੇ ਲੜ ਪਏ, ਦੁਕਾਨ ਦਾ ਕੰਮ ਕਰਤਾ ਉਹ ਸਾਰੀ ਦੁਕਾਨ
ਓ ਬਾਈ ਓਏ,
ਨਹੀਂ, ਕੰਮ ਕਿਹੜਾ ਹੋ ਗਿਆ।
ਹਾਂ ਉਹ ਕੈਮਲ ਚ ਵੜ ਗਿਆ। ਜੇ ਕਿ ਜੱਗੇ ਬਹੁਤ ਮੱਗਣ ਪੰਪ ਕਰਾਉਣ ਗਿਆ।
ਉਹ ਮਾਈ ਨੇ ਡੰਡਾ ਮਾਰਿਆ
ਡੰਡਾ ਡੁੰਡਾ ਨਹੀਂ ਕੰਮ ਕਰਨਾ ਹੁਣ ਬਾਈ। ਜਾਮ ਲਵਾਤਾ ਸਾਹਮਣੇ ਦੇਖੋ ਚਾਰੇ ਪਾਸੇ, ਕੰਮ ਕੈੜਾ ਹੋ ਗਿਆ।
ਜੋ ਜੋਰੇ ਬਹੁਤ ਆ,
ਛੋਟੇ ਬੂਟੇ ਵਾਲਾ ਕੰਮ ਹੋ ਗਿਆ।
ਧੱਕ ਵੀ ਲੈ ਗਿਆ।
ਲੈ ਬਾਈ ਸੇਬ ਦਾ ਕੰਮ ਖਤਰੇ ਵਾਲਾ ਏ। ਬੰਦੇ ਖੜੇ ਖੜੇ ਰਿਸਕ ਕਮਰੇ ਆ।
ਉਹ ਬਾਈ ਨੇ ਦੁਕਾਨ ਬੰਦ ਕਰ ਲਈ, ਪਰਲੀ ਪਰਲੀ ਦੁਕਾਨ ਬੰਦ ਕਰ ਲਈ।
ਜੇ ਕਿ ਇਹੋ ਜਿਹਾ ਕੰਮ ਵੀ ਹੋ ਜਾਂਦਾ।
ਲੜਾਈ ਜੰਗ ਲੱਗ ਗਈ।
ਪਾਵਰ ਹੈਗੀ ਐ, ਮੈਂ ਅੱਜ ਦੇਖੀ ਐ ਸਾਨਾ ਚ।
ਪਾਵਰ ਉਰਲੇ ਮਾ ਪਾਵਰ ਬਹੁਤ ਹੀ, ਧੱਕੇ ਲੈ ਗਿਆ ਉਹਨੂੰ।
ਹਾਂ ਉਹ ਬਾਈ ਉਹ ਆ ਗਿਆ। ਉਹ ਸਿੰਘ ਹੈਗਾ, ਮੈਂ ਕਿਹਾ ਟੁੱਟੇ ਗਿਆ ਇੱਕ। ਉਹ ਸਿੰਘ ਤੋੜਤੇ ਜੇ ਕਿ ਦੋਹਾਂ ਨੇ। ਮੈਂ ਕਹਿੰਦਾ
ਉਹਦਾ ਟੁੱਟ ਗਿਆ, ਉਹਦਾ ਟੁੱਟ ਗਿਆ, ਇਹਦਾ ਵੀ ਟੁੱਟ ਗਿਆ।
ਇਹਦਾ ਵੀ ਟੁੱਟ ਲਿਆ ਸਿੰਘ।
ਉਹ ਦੇਖੋ ਸਿੰਘ ਟੁੱਟ ਗਿਆ ਉਹਦਾ, ਲਟਕਦਾ।
ਅੱਗੇ ਸਿੰਘ ਦੋਹਾਂ ਨੇ ਸਿੰਘ ਤੋੜ ਲਏ ਬਾਈ। ਪਤਾ ਨਹੀਂ ਕਿਹੜੀ ਦੁਸ਼ਮਣੀ ਕੱਢੀ ਪੁਰਾਣੀ ਇਹਨਾਂ ਨੇ।
ਹਾਂ, ਹਲੇ ਵੀ ਨਹੀਂ ਹਟਦਾ, ਜਾਂਦਾ।
ਹਾਂ ਜਾਂਦਾ ਹੈ ਕਿਹੜਾ, ਛੱਡਣਾ ਕੋਈ ਨਹੀਂ ਹੈਗਾ। ਇਹ ਸਾਹ ਦਾ ਕਿਹੜਾ ਛੱਡਣਾ ਹੀ ਨਹੀਂ ਹੈਗਾ ਅੱਜ।
ਆਪਾਂ ਵੀ ਨਾਲੇ ਉਹ ਦੇਖੋ ਉਧਰ ਹੀ ਖੋ ਗਿਆ।
ਕਿੱਥੇ ਗਿਆ ਉਹ? ਤੁਹਾਡਾ ਭਲਾ ਹੋ ਜਵੇ ਬਾਈ। ਅੱਜ ਤਾਂ ਲੱਗਦਾ ਕੋਈ ਪੁਰਾਣੀ ਦਾਦੇ ਪੜਦਾਦੇ ਵਾਲੀ ਦੁਸ਼ਮਣੀ ਹੈ। ਉਹ ਬਾਈ ਮਗਰੇ ਮਗਰ ਉਰੇ ਆ ਕੇ ਜੋ ਉਹੀ ਇੱਕ ਹੋਰ ਹੈ
ਉਹੀ ਆ, ਇੱਕ ਉਹ ਇੱਕ ਆਏ।
ਜਗੇ ਛੜਾ ਦੇ ਯਾਰ। ਲਓ ਜੀ ਬਾਈ, ਟਰੈਕਟਰ ਮਗਰ ਲਾ ਕੇ ਫੈਸਲਾ ਕਰਾਤਾ ਹੈ।
ਉਹ ਵਿਚਾਰਾ ਉੱਧਰ ਨੂੰ ਅੱਟ ਲੱਗਿਆ, ਬਚ ਗਿਆ, ਨਹੀਂ ਇਹਨੇ ਉਹ ਮਾਰ ਦੇਣਾ।
ਮਾਰਨਾ ਤਾਂ ਅੱਜ ਦੁਸ਼ਮਣੀ ਜ਼ਿਆਦਾ ਹੀ ਹੋ ਗਈ ਸੀ।
ਚੱਲ ਪੁੰਨ ਦਾ ਕੰਮ ਕਰਿਆ ਸੀ, 2 ਮਿੰਟ ਲੱਗ ਤਾਂ ਗਏ ਸਾਡੇ, ਚੱਲ ਬਚਾ।
ਅਸੀਂ ਚੱਲ ਬਚਾਅ ਹੋ ਗਿਆ ਬਾਈ। ਦੂਆ ਵੀ ਤੁਹਾਨੂੰ ਦਿਖਾ ਦਿੰਦੇ ਹੁਣ। ਇੱਧਰ ਭੇਜਤਾ ਭਗਤ ਬਾਈ। ਜਗ੍ਹਾ ਛੱਡਦਾ ਨਹੀਂ ਤਾਂ ਇਹ ਵੀ ਮਗਰ।
ਇਹਨੇ ਛੱਡਣਾ ਨਹੀਂ ਦਾ ਉਹ, ਇਹਨੇ ਛੱਡਣਾ
ਹਾਂ ਸਿੰਗ ਦਾ ਤੋੜ ਲਏ ਇਹਨਾਂ ਨੇ।
ਸਿੰਘ ਦੋਵਾਂ ਨੇ ਟੁੱਟ ਗਏ।
ਹਾਂ ਚਲੋ ਹੁਣ ਦੂਆ ਪਤਾ ਨਹੀਂ ਕਿੱਧਰ ਗਿਆ, ਥੱਕ ਗਿਆ ਤਾਂ ਉਹ ਘੇਰ ਹੋ ਜਾਣਾ ਤਾਂ।
ਹਾਂ, ਦੁਕਾਨ ਮਾ ਚੱਲਿਆ ਸਿੰਗ, ਦੁਕਾਨ ਮਾ ਤੋੜਿਆ ਇਹਨਾਂ ਨੇ।
ਉਹ ਭਾਈ ਦੁਕਾਨ ਵਾਲੇ ਸਮਾਨ ਵੀ ਤੋੜਿਆ ਏ ਕੰਮ।
ਸਾਰਾ ਕੁਝ ਤੋੜਿਆ।
ਉਹ ਇੰਨੀ ਗਾਹ ਲੰਘ ਗਿਆ ਉਹ ਹੋ ਗਿਆ ਬਚਾ ਤਾ ਭਾਈ।
ਉਹ ਮੋਟਰਸਾਈਕਲ ਵਾਲੇ ਭੱਜ, ਉਹ ਤਾਂ ਬਚ ਗਿਆ।
ਉਹ ਜਾਂਦਾ, ਉਹ ਨਹੀਂ ਖੜਦਾ ਅੱਜ।
ਮੋਟਰਸਾਈਕਲ ਵਾਲੇ ਬਚ ਗਏ ਮਾਲ ਵਾਲੇ।
ਹਾਂ, ਮੋਟਰਸਾਈਕਲ ਵਾਲੇ ਭੱਜ ਗਏ ਜੱਗੇ ਵਾਰ ਵਾਰੇ। ਕਈ ਫੜਕਾਉਣੇ ਦੇ ਬਾਈ, ਫੇਰ ਕਹਿੰਦੇ ਵਾਰਾ ਡੰਗਰ ਤੰਗ ਨਹੀਂ ਕਰਦੇ, ਐਂ ਕਰਨ ਲੱਗ ਜਾਂਦੇ ਇਹ।
ਜਾਨ ਬਚ ਗਈ ਇਹਦੀ, ਇਹਦਾ ਮਾਰਤਾ ਦਾ ਇਹਦਾ ਸਿੰਘ ਐ ਹਿਲਦਾ, ਉਹ ਉਹਦੇ ਡੈਡ ਕਰਤਾ
ਚੱਲ ਕੋਈ ਨਹੀਂ, ਬਚ ਗਿਆ ਹੁਣ। ਹੁਣ ਉਹਨਾਂ ਨੂੰ ਕੀ ਡਰ। ਉਹ ਜਾਂਦਾ ਬਾਈ ਵਿਚਾਰਾ। ਬਾਕੀ ਇਹੋ ਜਿਹੇ ਟਾਈਮ ਬਾਈ ਬੰਦਾ ਕੁਛ ਨਹੀਂ ਕਰ ਸਕਦਾ, ਇਹ ਤਾਂ ਬੰਦੇ ਬੰਦੂ ਪੈ ਜਾਂਦੇ ਆ। ਇਹਦਾ ਇੱਕ ਟਰੈਕਟਰ ਕਰਕੇ ਹੋ ਗਿਆ।
ਉਹਦੇ ਸਿੰਘ।
ਸਿੰਗ ਤੋੜਤਾ,
ਬਹੁਤ ਲੜੇ।
ਸਿੰਗ ਤੋੜਤਾ।
ਆ ਬਾਈ ਦੀ ਵੀਡੀਓ ਬਣਦਾ ਉਹਦੇ ਸਿੰਘ ਦਾ ਤੋੜਤਾ ਜਾਨ ਕੇ।